ਹਾਂਜੀ।
ਹਾਂਜੀ, ਕੀ ਹਾਲ ਚਾਲ ਦੋਸਤੋ?
ਅਸੀਂ ਚੱਲੇ ਆ ਜੀ ਬਠਿੰਡੇ ਕਿਲ੍ਹੇ ਦੇ ਵਿੱਚ। ਸੋ ਉੱਥੇ ਸਾਨੂੰ ਕੰਮ ਜਿਹਾ ਥੋੜਾ ਜਿਹਾ, ਬੰਦਿਆਂ ਨੂੰ ਪੁੱਛਦੇ ਆ ਜੇ ਇਹਨਾਂ ਨੇ ਜਾਣਾ ਹੋਇਆ। ਹਾਂ ਬਈ, ਹਾਂਜੀ ਬਾਬਿਓ, ਉੱਥੇ ਬਠਿੰਡੇ ਜਾਣਾ?
ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ ਜੀ। ਹੋਰ ਜੀ, ਕਿਵੇਂ ਹੋ?
ਹਾਂ ਠੀਕ ਆ, ਮੈਂ ਕਹਿਣਾ ਵੀ ਬਠਿੰਡੇ ਜਾਣਾ ਹੈ, ਉੱਥੇ ਸਾਨੂੰ ਕੰਮ ਜਿਹਾ ਹੈਗਾ।
ਹਾਂ ਜੀ ਹਾਂ, ਬਠਿੰਡੇ ਚੱਲਦਾ ਹੁਣ। ਹਾਂਜੀ। ਹਾਂ ਜੀ।
ਕੰਮ ਪਤਾ ਕੀ ਆ?
ਹਾਂਜੀ।
ਕੰਮ ਹੈਗਾ ਯਾਰ, ਉੱਥੇ ਤੋਪਾਂ ਖੜੀਆਂ ਨੇ ਜਿਹੜੀਆਂ, ਉਹ ਖਰਾਬ ਹੋ ਗਈਆਂ, ਉਹ ਗੋਲੇ ਗੂਲੇ ਨਹੀਂ ਸਿੱਟਦੀਆਂ ਉਹ, ਤੇ ਉਹ ਕਹਿੰਦੇ ਵੀ ਠੀਕ ਕਰਕੇ ਜਾਓ।
ਅੱਛਾ। ਅੱਛਾ।
ਤੈਨੂੰ ਪਤਾ ਆਪਣੇ ਅਸਲੇ ਦਾ ਕਾਰੋਬਾਰ ਆਪਣਾ ਹਨਾ।
ਹਾਂ ਜੀ ਹਾਂ।
ਹਾਂ, ਤੇ ਦੇਖ ਲਓ ਫਿਰ ਜੇ ਜਾਣਾ ਤੁਸੀਂ ਨਾਲ ਸਾਡੇ।
ਚੱਲਦੇ ਜੀ, ਚੱਲਦੇ ਆ, ਜ਼ਰੂਰ ਚੱਲਦੇ ਆ।
ਹੈ ਹੈ ਦੇ ਕੋਈ ਇਤਰਾਜ਼ ਤਾਂ ਨਹੀਂ?
ਚੱਲਦੇ ਆ ਜੀ। ਨਾ ਨਾ, ਜਮੀ ਨਹੀਂ।
ਬਸ ਠੀਕ ਆ।
ਬਾਅਦ ਚੋਂ ਤੋਪਾਂ ਚਲਾ ਕੇ ਆਉਣੀਆਂ ਨੇ ਕੱਲੀਆਂ।
ਬਾਅਦ ਚ ਤੋਪਾਂ ਚਲਾ ਕੇ ਆਉਣੀਆਂ ਨੇ ਉੱਥੇ।
ਸਭ ਕੁਝ ਚੱਲਦਾ ਕਰ ਦਾਂਗੇ ਜੀ, ਸਭ ਕੁਝ ਚੱਲਦਾ ਕਰ ਦਾਂਗੇ।
ਹੈ ਕਿੰਨੇ ਕੁ ਰੁਪਈਏ ਲਓਗੇ ਤੋਪ ਠੀਕ ਕਰੀ ਦੇ?
ਹੈਂ?
ਤੋਪਾਂ ਵੱਧ ਨੇ ਯਾਰ, ਅਸੀਂ ਫਿਰ ਟਾਈਮ ਖਾਸਾ ਲੱਗ ਜੂਗਾ। ਇੱਕ ਅੱਧੀ ਠੀਕ ਕਰਨੀ, ਕਿੰਨੇ ਕੁ ਰੁਪਈਏ ਲਏਗਾ?
ਮੈਂ ਲੈਣਾ ਜੀ।
ਕਿੰਨੇ ਕੁ
ਕੋਈ ਨਾ, ਆਪਦੇ ਬੰਦੇ ਕੋਈ ਲੈ ਲਾਂਗੇ।
ਹੈ? ਬਸ ਠੀਕ ਆ।
ਹਾਂ ਜੀ।
ਹਾਂ ਤੇ ਠੀਕ ਆ ਫਿਰ, ਇਤਰਾਜ਼ ਤਾਂ ਨਹੀਂ ਕੋਈ ਆ ਬੱਚਾ ਨਾਲ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਬੱਚੇ ਨੂੰ ਪੁੱਛੋ ਜੀ।
ਹਾਂ ਠੀਕ ਆ, ਚੱਲੀਏ ਫਿਰ।
ਹਾਂ ਜੀ ਹਾਂ, ਚਲੋ ਜੀ।
ਚੱਲ ਫਿਰ ਠੀਕ ਆ, ਓਕੇ। ਹਾਂਜੀ, ਆ ਕਿਲ੍ਹੇ ਦੇ ਵਿੱਚ ਆ ਗਏ, ਕਿਲ੍ਹਾ ਮੁਬਾਰਕ ਬਠਿੰਡਾ। ਤੇ ਬਹੁਤ ਹੀ ਪੁਰਾਣਾ ਕਿਲ੍ਹਾ ਇਹ, 1500 ਸਾਲ ਪੁਰਾਣਾ ਹੈਗਾ, 1500 ਸਾਲ ਤੋਂ ਵੱਧ ਹੀ ਹੈਗਾ। ਮਹਿਮੂਦ ਗਜ਼ਨਵੀ, ਮੁਹੰਮਦ ਗੌਰੀ, ਰਜੀਆ ਸੁਲਤਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਕਿਲ੍ਹੇ ਦੇ ਵਿੱਚ ਆਏ ਹੋਏ ਨੇਗੇ। ਸੋ ਆਓ ਦੇਖੀਏ, ਨਾਲੇ ਉਹ ਤੋਪਾਂ ਸਮਾਰਨੀਆਂ ਨੇ ਆਪਾਂ। ਆਓ ਜੀ, ਤੁਹਾਨੂੰ ਉਹ ਤੋਪਾਂ ਦਿਖਾਈਏ ਜਿਹੜੀਆਂ ਭਾਰਤ ਦੇ ਵਿੱਚ ਪਹਿਲੀ ਵਾਰੀ ਆਈਆਂ ਸੀਗੀਆਂ, ਬਾਬਰ ਦੀਆਂ ਤੋਪਾਂ, ਬਾਬਰ ਦੇ ਜ਼ਮਾਨੇ ਦੀਆਂ ਨੇ। ਆਓ ਤੁਹਾਨੂੰ ਦਿਖਾਈਏ। ਸੋ ਇਹ ਉਹ ਤੋਪਾਂ ਨੇਗੀਆਂ ਜਿਹੜੀਆਂ ਬਾਬਰ ਭਾਰਤ ਲੈ ਕੇ ਆਇਆ ਸੀਗਾ। ਪਾਣੀਪਤ ਦੀ ਲੜਾਈ ਹੋਈ ਸੀ ਇਬਰਾਹਿਮ ਲੋਧੀ ਤੇ ਬਾਬਰ ਦੇ ਵਿਚਕਾਰ, ਉਹਦੇ ਵਿੱਚ ਬਾਬਰ ਜਿੱਤ ਗਿਆ ਸੀਗਾ ਤੇ ਉਹਦਾ ਲਗਭਗ ਪੂਰੇ ਉੱਤਰੀ ਭਾਰਤ ਤੇ ਕਬਜ਼ਾ ਹੋ ਚੁੱਕਿਆ ਸੀ। ਸੋ ਇਹ ਬਾਬਰ ਦੇ ਸਮੇਂ ਦੀਆਂ ਤੋਪਾਂ ਨੇਗੀਆਂ। ਤੇ ਪਾਣੀਪਤ ਦੀ ਲੜਾਈ ਪਹਿਲੀ ਲੜਾਈ ਸੀ ਜਿਹੜੀ, ਉਹ ਇਹੋ ਜਿਹੀ ਲੜਾਈ ਸੀ ਵੀ ਉਹਦੇ ਵਿੱਚ ਤੋਪਖਾਨੇ ਦਾ ਭਾਰਤ ਦੇ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਤੋਪਾਂ ਵੀ ਹੁੰਦੀਆਂ ਨੇ, ਕੋਈ ਹਥਿਆਰ ਹੁੰਦਾ। ਸੋ ਇਹ ਸਾਰਾ ਕੁਝ ਬਾਬਰ ਨੇ ਕਰਿਆ ਸੀਗਾ। ਤੋਪਾਂ ਭਾਰਤ ਵਿੱਚ ਬਾਬਰ ਲੈ ਕੇ ਆਇਆ ਸੀ ਤੇ ਇਹ ਉਹ ਤੋਪਾਂ ਨੇਗੀਆਂ। ਦੇਖੋ ਰੱਜ ਤੋਪਾਂ ਨੇਗੀਆਂ, ਆ ਵਿੱਚ ਹੀ ਮੀਂਗਣਾਂ ਪਈਆਂ ਨੇ ਤੋਪਾਂ ਦੇ। ਹੁਣ ਇੱਥੇ ਚੂਹਿਆਂ ਦਾ ਕਬਜ਼ਾ ਇਹਨਾਂ ਤੇ
ਸੈੱਟ ਕਰ ਗਿਆ ਸਭ ਤੋਂ ਪਹਿਲਾਂ ਜੀ।
ਹੈ।
ਕੋਈ ਆਏ ਪਹਿਲੇ ਸੈੱਟ ਕਰ ਗਿਆ।
ਹਾਂ, ਭਾਰਤ ਦੀ ਪਹਿਲੀ ਮਹਿਲਾ ਮੁਸਲਮਾਨ ਸੁਲਤਾਨ ਰਜੀਆ ਸੁਲਤਾਨ ਇਸੇ ਕਿਲ੍ਹੇ ਦੇ ਵਿੱਚ ਕੈਦ ਕੀਤੀ ਗਈ ਸੀਗੀ ਤੇ ਬਾਅਦ ਵਿੱਚ ਇੱਥੋਂ ਜਿਹੜਾ ਕਿਲ੍ਹੇ ਦਾ ਫੌਜਦਾਰ ਸੀਗਾ, ਉਹਨੇ ਸਮਝੌਤਾ ਕਰ ਲਿਆ ਸੀਗਾ ਰਜੀਆ ਸੁਲਤਾਨ ਦੇ ਨਾਲ ਤੇ ਉਹਦੇ ਨਾਲ ਮੈਰਿਜ ਕਰ ਲਈ ਸੀ। ਰਜੀਆ ਸੁਲਤਾਨ ਨੂੰ ਲੋਕ ਬਰਦਾਸ਼ਤ ਨਹੀਂ ਸੀ ਕਰਦੇ ਵੀ ਇੱਕ ਔਰਤ ਹੋ ਕੇ ਉਹ ਦੇਸ਼ ਦੀ ਸੁਲਤਾਨ ਬਣੀ ਆ। ਜਿਹੜੇ ਕੱਟੜਪੰਥੀ ਲੋਕ ਸੀ, ਉਹਨਾਂ ਨੂੰ ਇਹ ਗੱਲ ਪਸੰਦ ਨਹੀਂ ਸੀ। ਪਰ ਉਹਦਾ ਜਿਹੜਾ ਪਿਤਾ ਸੀਗਾ ਇਲਤੁਤਮਿਸ, ਉਹਨੇ ਆਪਣੀ ਬੇਟੀ ਨੂੰ ਸੁਲਤਾਨ ਬਣਾਇਆ ਸੀ। ਉਹਨਾਂ ਵੇਲਿਆਂ ਦੀ ਗੱਲ ਆ, ਦੇਖ ਲਓ, 1237 ਦੇ ਵਿੱਚ ਸੁਲਤਾਨ ਬਣਦੀ ਆ ਉਹ। ਤੇ ਇੱਕ ਗੱਲ ਦੀ ਹੈਰਾਨੀ ਆ ਜੀ ਵੀ ਅੱਜ ਤੋਂ 1500 ਸਾਲ ਪਹਿਲਾਂ ਇਹ ਕਿਲ੍ਹਾ ਬਣਿਆ ਸੀਗਾ, ਪਰ ਤੁਸੀਂ ਐਂ ਦੇਖੋ ਵੀ ਇੰਨਾ ਉੱਚਾ ਕਿਵੇਂ ਬਣਾਇਆ ਹੋਊਗਾ ਨਾ, ਉਦੋਂ ਕਿਹੜਾ ਇੰਨੀ ਟੈਕਨੋਲੋਜੀ ਹੁੰਦੀ ਸੀਗੀ। ਤੇ ਰਾਜਾ ਦੱਬ ਨੇ ਬਣਾਇਆ ਸੀ ਇਹ, ਹਿੰਦੂ ਰਾਜਾ ਸੀਗੇ ਉਹ। ਤੇ ਤੁਸੀਂ ਦੇਖੋ ਵੀ ਇੰਨਾ ਉੱਚਾ ਲੰਮਾ ਕਿਲ੍ਹਾ। ਲੰਕਾ ਗੜ੍ਹ ਸੋਨੇ ਕਾ ਭਇਆ ਮੂਰਖ, ਰਾਵਣ ਕਿਆ ਲੈ ਗਿਆ ਹੈ ਰਾਜ। ਦੇਖੋ ਏਡੇ ਵੱਡੇ ਵੱਡੇ ਕਿਲ੍ਹਿਆਂ ਵਾਲੇ ਹਨਾ ਛੱਡ ਕੇ ਤੁਰ ਗਏ ਸੰਸਾਰ ਨੂੰ। ਆਪਾਂ ਕਿਹੜੇ ਬਾਗ ਦੀ ਮੂਲੀ ਆ ਹਨਾ। ਕਈ ਜੱਗ ਤੇ ਹੁਕਮ ਚਲਾ ਤੁਰ ਗਏ, ਕਈ ਖੁਦ ਨੂੰ ਰੱਬ ਅਖਵਾ ਤੁਰ ਗਏ, ਪਤਾ ਨਹੀਂ ਕਿਹੜੇ ਰਾਹ ਤੁਰ ਗਏ। ਕਹਿੰਦਾ ਕੁਛ ਪਤਾ ਨਾ ਲੱਗਿਆ ਭਾਜੀ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਸੋ ਦੇਖੋ ਵੀ ਇੱਥੇ ਨਾ ਆਹ ਗੇਟ ਆ ਮੇਨ ਹਨਾ, ਫੌਜਾਂ ਇੱਥੋਂ ਹੀ ਐਂਟਰ ਹੁੰਦੀਆਂ ਹੋਣਗੀਆਂ, ਇੱਥੋਂ ਹੀ ਬਾਹਰੇ ਨਿਕਲਦੀਆਂ ਹੋਣਗੀਆਂ। ਸੋ ਆਹ ਦੇਖੋ, ਅੱਜ ਤੋਂ 1700 ਸਾਲ ਪਹਿਲਾਂ ਦੇ ਲੋਕਾਂ ਦਾ ਪਾਇਆ ਕਿਲ੍ਹਾ ਹਨਾ। ਸੋ ਆ ਅੰਦਰ ਆ ਦੇਖਦੇ ਆ ਕੀ ਆ। ਆਹ ਤਾਂ ਉਸਾਰੀ ਦਾ ਕੰਮ ਚੱਲ ਰਿਹਾ ਉਰੇ। ਸੋ ਆਹ ਗੇਟ ਵੀ ਬਹੁਤ ਜ਼ਿਆਦਾ ਪੁਰਾਣੇ ਨੇਗੇ, ਇਹਨਾਂ ਤੇ ਵੱਡੇ ਵੱਡੇ ਕਿੱਲ ਲੱਗੇ ਹੋਏ ਆ।
ਕਿਲੇ ਦਾ ਗੇਟ ਹੈ।
ਹੈਂ?
ਗੇਟ ਹੈ ਇਹ।
ਇਹ ਭਾਰਤ ਦਾ ਪਹਿਲਾ ਕਿਲ੍ਹਾ ਗਾ ਜਿੱਥੇ ਕੋਈ ਟਿਕਟ ਨਹੀਂ ਲੱਗਦੀ। ਟਿਕਟ ਤਾਂ ਕਰਕੇ ਨਹੀਂ ਲੱਗਦੀ ਕਿਉਂਕਿ ਇੱਥੇ ਗੁਰਦੁਆਰਾ ਸਾਹਿਬ ਨੇ, ਕਿਲ੍ਹਾ ਮੁਬਾਰਕ ਪਾਤਸ਼ਾਹੀ ਦਸਵੀਂ, ਗੁਰੂ ਗੋਬਿੰਦ ਸਿੰਘ ਜੀ ਵੀ ਇਸ ਕਿਲ੍ਹੇ ਵਿੱਚ ਆਏ ਸਨ। ਸੋ ਇੱਥੇ ਗੁਰੂ ਕਾ ਲੰਗਰ ਵੀ ਚੱਲਦਾ ਰਹਿੰਦਾ ਹੈ। ਸੋ ਇਸ ਕਰਕੇ ਇਸ ਕਿਲ੍ਹੇ ਦੇ ਵਿੱਚ ਇੱਥੇ ਆਉਣ ਦੀ ਕੋਈ ਟਿਕਟ ਨਹੀਂ ਹੈਗੀ। ਨਹੀਂ, ਭਾਰਤ ਦੇ ਜਿੰਨੇ ਵੀ ਕਿਲ੍ਹੇ ਨੇਗੇ ਸਾਰਿਆਂ ਦੇ ਵਿੱਚ ਐਂਟਰੀ ਫੀਸ ਰੱਖੀ ਹੁੰਦੀ ਹੈ, ਪਰ ਇਸ ਕਿਲ੍ਹੇ ਵਿੱਚ ਕੋਈ ਵੀ ਐਂਟਰੀ ਫੀਸ ਨਹੀਂ। ਪੂਰੇ ਭਾਰਤ ਦਾ ਇੱਕੋ ਇੱਕ ਅਜਿਹਾ ਕਿਲ੍ਹਾ ਇਹ ਜਿੱਥੇ ਕੋਈ ਐਂਟਰੀ ਫੀਸ ਨਹੀਂ। ਸੋ ਦੇਖੋ ਕਿੰਨਾ ਵੱਡਾ ਕਿਲ੍ਹਾ ਇਹ। ਅੱਜ ਤੋਂ ਬਾਈ ਦੱਸ ਰਿਹਾ ਸੀ ਸਿਕਿਉਰਿਟੀ ਗਾਰਡ, ਕਹਿੰਦਾ 1700 ਸਾਲ ਪੁਰਾਣਾ ਕਿਲ੍ਹਾ ਇਹ, 1700 ਸਾਲ ਪੁਰਾਣਾ। ਗੁਰਦੁਆਰਾ ਸਾਹਿਬ ਹੋਣ ਕਰਕੇ ਨਾ ਇੱਥੇ ਕੋਈ ਪਾਰਕਿੰਗ ਫੀਸ ਵੀ ਨਹੀਂ ਹੈਗੀ। ਜਿੰਨੇ ਮਰਜ਼ੀ ਵਾਹਨ ਖੜੇ ਰਹਿਣ, ਕੋਈ ਪਾਰਕਿੰਗ ਫੀਸ ਨਹੀਂ ਹੈ ਇੱਥੇ। ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਹੀਆ। ਕਹਿੰਦਾ ਹੁੰਦਾ ਵਾਤਾਵਰਨ ਖਰਾਬ, ਧੂੰਆਂ ਉੱਡਦਾ ਥਰਮਲ ਦਾ। ਉਹ ਥਰਮਲ ਪਲਾਂਟ ਆ, ਪਰ ਹੁਣ ਉਹ ਬੰਦ ਹੋ ਚੁੱਕੇ ਨੇ। ਬਸ ਆ ਚਿਮਨੀ ਰਹਿ ਗਈਆਂ ਤੇ ਇੱਧਰ ਆ ਝੀਲਾਂ ਨੇ, ਦੇਖ ਲਓ, ਇੱਕ ਦੋ ਤਿੰਨ ਉਧਰ ਨੇ, ਇੱਕ ਝੀਲ ਆ ਸੀਗੀ। ਇਹ ਆ ਜੀ ਬਠਿੰਡਾ।